Khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਜਗਤਾਰ ਸਿੰਘ। ਜਿਵੇਂ ਕਿ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ ਅਤੇ ਆਉਣ ਵਾਲੀ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾਣਾ ਹੈਗਾ। ਇਸ ਨੂੰ ਲੈ ਕੇ ਪੰਜਾਬ ਵਿੱਚ ਵੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਹੋਰ ਜਥੇਬੰਦੀਆਂ ਨਾਲ ਮਿਲ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਰਣਨੀਤੀ ਜਿਹੜੀ ਘੜੀ ਜਾ ਰਹੀ, ਕਿਉਂਕਿ 16 ਤਰੀਕ ਨੂੰ ਜਿੱਥੇ ਭਾਰਤ ਬੰਦ ਦਾ ਐਲਾਨ ਹੋਇਆ ਹੈ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਪੰਜਾਬ ਨੂੰ ਪੂਰਨ ਤੌਰ ਤੇ ਬੰਦ ਕਰਨ ਲਈ ਰਣਨੀਤੀ ਘੜੀ ਗਈ ਹੈ, ਜਿਸ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਜਿਸ ਦੇ ਤਹਿਤ ਫਰੀਦਕੋਟ ਵਿੱਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਮੀਟਿੰਗਾਂ ਦੇ ਵਿੱਚ ਕੀ ਫੈਸਲੇ ਹੋ ਰਹੇ ਨੇ, ਕਿੰਨਾ ਕਿਸਾਨੀ ਮੰਗਾਂ ਨੂੰ ਲੈ ਕੇ ਜਾਂ ਹੋਰ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾਣਾ ਹੈ ਕੇਂਦਰ ਸਰਕਾਰ ਦੇ ਖਿਲਾਫ, ਆਓ ਤੁਹਾਨੂੰ ਸੁਣਾਉਣੇ ਆ Rajinder deep Singh Wala, ਕਿਰਤੀ ਕਿਸਾਨ ਯੂਨੀਅਨ।
ਅਸੀਂ 16 ਫਰਵਰੀ ਨੂੰ ਮੁਕੰਮਲ ਭਾਰਤ ਬੰਦ ਕਰਨ ਜਾ ਰਹੇ ਹਾਂ ਪਿੰਡਾਂ ਤੇ ਸ਼ਹਿਰਾਂ ਨੂੰ। ਇਹ ਇਸ ਕਰਕੇ ਕਰਨ ਜਾ ਰਹੇ ਹਾਂ ਕਿ ਮੋਦੀ ਸਰਕਾਰ ਨੇ ਆਪਣੇ 9.5 ਸਾਲਾਂ ਦੇ ਵਿੱਚ ਇਸ ਮੁਲਕ ਨੂੰ ਪੂਰੀ ਤਰ੍ਹਾਂ ਕਾਰਪੋਰੇਟ ਘਰਾਣੇ ਨੂੰ ਦਿੱਤਾ। ਅੱਜ ਹਿੰਦੁਸਤਾਨ ਅਮੀਰਾਂ ਦੇ ਪੱਖੋਂ ਦੁਨੀਆ 'ਚ ਤੀਜੇ ਨੰਬਰ ਤੇ ਆ ਤੇ ਗਰੀਬੀ ਪੱਖੋਂ ਜਿਹੜਾ ਹੈਗਾ 137ਵੇਂ ਨੰਬਰ ਤੇ ਆ, ਯਾਨੀ ਕਿ ਕਰੋੜਾਂ ਲੋਕ ਜਿਹੜੇ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ। ਹੁਣ ਖੇਤੀ ਖੇਤਰ ਨੂੰ ਕਾਰਪੋਰੇਟ ਨੂੰ ਦੇਣ ਜਾ ਰਹੇ ਆ, ਜਿਹਦੇ 'ਚ ਅੱਧ ਤੋਂ ਵੱਧ ਆਬਾਦੀ ਜਿਹੜੀ ਲੱਗੀ ਹੋਈ ਆ। ਸਾਡੇ ਸ਼ਹਿਰਾਂ ਦੇ ਜਿਹੜੇ ਸ਼ਾਪਿੰਗ ਮਾਲ ਵੱਡੇ ਖੁੱਲ ਰਹੇ ਆ, ਵੱਡੇ ਕਾਰਪੋਰੇਟ ਘਰਾਣਿਆਂ ਦੇ ਦੁਕਾਨਦਾਰ ਤੇ ਰੇਹੜੀ ਵਾਲੇ ਜਿਹੜੇ ਹੈਗੇ ਆ ਉਹ ਖਤਮ ਹੋਣ ਜਾ ਰਹੇ ਆ। ਪਰਚੂਨ ਦੇ ਖੇਤਰ 'ਚ ਕਾਰਪੋਰੇਟ ਜਿਹੜਾ ਹੈ ਆ ਗਿਆ। ਹਿੱਟ ਐਂਡ ਰਨ ਲੈ ਕੇ ਆ ਗਏ ਕਿ ਡਰਾਈਵਰਲੈਸ ਰਹਿਤ ਮਸ਼ੀਨਰੀ ਲੈ ਕੇ ਆਉਣੀ ਆ। ਕਰੋੜਾਂ ਲੋਕਾਂ ਦਾ ਜਿਹੜਾ ਕਿੱਤਾ ਹੈਗਾ ਟਰਾਂਸਪੋਰਟ ਨਾਲ ਜੁੜਿਆ ਹੋਇਆ, ਉਹਨਾਂ ਨੂੰ ਬੇਰੁਜ਼ਗਾਰ ਕਰ ਰਹੇ ਆ। ਅਗਨੀਵੀਰ ਸਕੀਮ ਲੈ ਕੇ ਆ ਗਏ ਕਿ ਕਰੋੜਾਂ ਲੋਕ ਜਿਹੜੇ ਫੌਜ 'ਚ ਭਰਤੀ ਹੋ ਕੇ ਆਪਦਾ ਰੁਜ਼ਗਾਰ ਹਾਸਲ ਕਰਦੇ ਸੀਗੇ, ਉਹਨਾਂ ਨੂੰ ਜਿਹੜਾ ਤਬਾਹ ਕੀਤਾ ਜਾ ਰਿਹਾ ਹੈਗਾ। ਬਿਜਲੀ ਸੋਧ ਬਿੱਲ ਲੈ ਕੇ ਆ ਗਏ ਕਿ ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਕਰ ਦੇਣੀ ਆ। ਪ੍ਰੀਪੇਡ ਮੀਟਰ ਜਿਹੜੇ ਹੈਗੇ ਆ ਉਹ ਲਾ ਕੇ ਲੋਕਾਂ ਤੋਂ ਕਈ ਵਾਰੀ 5-5 ਮਹੀਨਿਆਂ ਤੋਂ ਜਿਹੜਾ ਬਿੱਲ ਹੈਗਾ ਉਹ ਨਹੀਂ ਤਰਦਾਗਾ। ਯਾਨੀ ਕਿ ਤੇ ਇਹਦੇ ਨਾਲ ਹੀ ਕਾਰਪੋਰੇਟ ਘਰਾਣਿਆਂ ਦਾ ਜਿਹੜਾ 15 ਲੱਖ ਕਰੋੜ ਰੁਪਈਆ 9 ਸਾਲਾਂ 'ਚ ਇਹਨਾਂ ਨੇ ਮਾਫ ਕੀਤਾ। ਬਾਕੀ ਜਿਹੜਾ ਕੋਈ ਵਿਜੇ ਮਾਲੀਆ, ਨੀਰਵ ਮੋਦੀ ਹਜ਼ਾਰਾਂ ਕਰੋੜ ਲੈ ਕੇ ਭੱਜ ਗਏ, ਉਹ ਵੱਖਰੇ। ਦੂਜੇ ਪਾਸੇ ਕਿਸੇ ਕਿਸਾਨ ਨੇ, ਮਜ਼ਦੂਰ ਨੇ, ਛੋਟੇ ਦੁਕਾਨਦਾਰ ਨੇ, ਉਹਨੇ ਕੋਈ ਛੋਟਾ ਮੋਟਾ ਲੋਨ ਲਿਆ, ਉਹਨੂੰ ਜਿਹੜਾ ਹੈਗਾ ਇੰਨਾ ਠਿੱਠ ਕੀਤਾ ਜਾਂਦਾ ਕਿ ਉਹਨੂੰ ਖੁਦਕੁਸ਼ੀ ਲਈ ਮਜਬੂਰ ਕੀਤਾ ਜਾਂਦਾ। ਪੰਜਾਬ ਨੈਸ਼ਨਲ ਬੈਂਕ ਦਾ ਜੇ ਨੀਰਵ ਮੋਦੀ ਹਜ਼ਾਰਾਂ ਕਰੋੜ ਰੁਪਏ ਲੈ ਕੇ ਭੱਜ ਗਿਆ, ਉਹ ਮਾਫ ਆ, ਤੇ ਜੇ ਉਸੇ ਪੰਜਾਬ ਨੈਸ਼ਨਲ ਬੈਂਕ ਤੋਂ ਕਹਿੰਦੇ 2-4 ਲੱਖ ਰੁਪਈਆ ਲਿਆ ਹੋਇਆ, ਉਹਨੂੰ ਜਿਹੜਾ ਅਪਰਾਧੀ ਬਣਾ ਕੇ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾ ਰਿਹਾ। ਤੋਂ ਜਿਹੜਾ ਸਮੁੱਚੀ ਮੁਲਕ ਦੀ ਆਰਥਿਕਤਾ ਕਾਰਪੋਰੇਟ ਨੂੰ ਦੇਣ ਜਾ ਰਹੇ ਆ। ਇਸ ਕਰਕੇ ਸਮੁੱਚੇ ਮੁਲਕ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸ਼ਹਿਰੀ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ, ਬਿਜਲੀ ਵਾਲਿਆਂ ਨੂੰ, ਟਰਾਂਸਪੋਰਟਰ ਵਾਲਿਆਂ ਨੂੰ, ਬੈਂਕਾਂ ਵਾਲਿਆਂ ਨੂੰ, ਸਾਰੀਆਂ 100 ਦੇ ਕਰੀਬ ਜਿਹੜੀਆਂ ਜਥੇਬੰਦੀਆਂ ਨੇ, ਇੱਥੋਂ ਕਿ ਆੜ੍ਹਤੀ ਐਸੋਸੀਏਸ਼ਨ, ਵਪਾਰ ਮੰਡਲ ਪੰਜਾਬ 'ਚ ਵੱਡੀ ਪੱਧਰ ਤੇ ਬੰਦ ਨੂੰ ਸਮਰਥਨ ਦੇ ਰਹੇ ਆ।
ਤੇ 16 ਫਰਵਰੀ ਨੂੰ ਜਿਹੜਾ ਭਾਰਤ ਬੰਦ ਆ, ਉਹਦੇ ਤਹਿਤ ਮੁਕੰਮਲ ਪੰਜਾਬ ਬੰਦ, ਇੱਥੋਂ ਦੇ ਸ਼ਹਿਰ, ਕਸਬੇ, ਸੜਕਾਂ, ਸਭ ਕੁਝ ਜਿਹੜਾ ਹੈਗਾ ਜਾਮ ਹੋਊਗਾ। ਤੇ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਜਾਮ ਨੂੰ ਸਫਲ ਬਣਾਓ। ਉਸ ਦਿਨ ਕੋਈ ਵੀ ਬੰਦਾ ਜਿਹਨੇ ਜਹਾਜ਼ੇ ਚੜ੍ਹਨਾ ਜਾਂ ਕੋਈ ਹੋਰ ਪ੍ਰੋਗਰਾਮ ਆ, ਉਹ ਕਵੇ ਨਾ ਵੀ ਮੈਨੂੰ ਪਹਿਲਾਂ ਨਹੀਂ ਦੱਸਿਆ ਗਿਆ। ਅਸੀਂ 2 ਹਫ਼ਤੇ ਪਹਿਲਾਂ ਜਿਹੜਾ ਦੱਸ ਰਹੇ ਹਾਂ ਕਿ 16 ਫਰਵਰੀ ਨੂੰ ਮੁਕੰਮਲ ਭਾਰਤ ਬੰਦ, ਮੁਕੰਮਲ ਪੰਜਾਬ ਬੰਦ ਜਿਹੜਾ ਹੈਗਾ ਉਹ ਰਹੂਗਾ ਮੋਦੀ ਸਰਕਾਰ ਦੀਆਂ ਲੋਕ ਵਿਰੋਧੀ ਤੇ ਕਾਰਪੋਰੇਟ ਪੱਖੀ ਨੀਤੀਆਂ ਦੇ ਖਿਲਾਫ।